ਜਿਨ੍ਹਾਂ 'ਤੇ ਕਿਰਪਾ ਨਹੀਂ ਹੁੰਦੀ, ਉਹ ਜਨਮ ਲੈਣ ਸਾਰ ਹੀ ਤੁਰ ਜਾਂਦੇ ਨੇ ਵਿਚਾਰੇ। ਜਿਨ੍ਹਾਂ 'ਤੇ ਕਿਰਪਾ ਨਹੀਂ ਹੁੰਦੀ, ਉਹ ਬਚਪਨ ਵਿੱਚ ਹੀ ਕੂਚ ਕਰ ਜਾਂਦੇ ਹਨ। ਜਿਨ੍ਹਾਂ ਦੀ ਕਿਰਪਾ ਨਹੀਂ ਹੁੰਦੀ, ਚੜ੍ਹਦੀ ਜਵਾਨੀ ਵਿੱਚ ਹੀ ਚੱਲ ਜਾਂਦੇ ਹਨ। ਭੈਣਾਂ ਰੋਂਦੀਆਂ ਰਹਿ ਜਾਂਦੀਆਂ ਨੇ, ਮਾਵਾਂ ਕੀਰਨੇ ਪਾਉਂਦੀਆਂ ਰਹਿ ਜਾਂਦੀਆਂ ਹਨ। ਉਹਦਾ ਕਿਰਪਾ ਹੋ ਜੇ ਫਿਰ ਪੂਰੀ ਉਮਰ, ਬਹੁਤੀ ਜੇ ਕਿਰਪਾ ਹੋ ਜੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਫਿਰ ਉਹਦੀ ਕਿਰਪਾ ਹੋ ਜੇ, ਸਤ ਸੰਗਤ ਮਿਲ ਜੇ, ਪੂਰਨ ਪੁਰਖ ਮਹਾਂਪੁਰਸ਼ਾਂ ਦੀ ਸੰਗਤ ਹੋ ਜੇ, ਪੂਰੇ ਗੁਰੂ ਜੋ ਆਪਾਂ ਬੈਠੇ ਹਾਂ ਚਰਨਾਂ ਵਿੱਚ, ਇਹ ਵੀ ਕਿਰਪਾ ਹੈ ਪਰਮੇਸ਼ਰ ਦੀ। ਪੰਜਵੇਂ ਪਾਤਸ਼ਾਹ ਦਾ ਬਚਨ ਹੈ, ਸਾਧ ਸੰਗ ਜੋ ਤੁਮੈ ਮਿਲਾਇਓ। ਵਾਹਿਗੁਰੂ ਜੀ ਅੱਗੇ ਬੇਨਤੀ ਕਰਦੇ ਹਨ, ਵਾਹਿਗੁਰੂ ਜੀ ਸਾਧ ਸੰਗ ਜੋ ਤੁਮੈ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ। ਫਿਰ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਬਾਣੀ ਸੁਣਨ ਦਾ, ਹੈ ਨਾ? ਕਿਰਪਾ ਉਹਦੀ ਹੋਈ ਹੈ, ਬੰਦੇ ਦਾ ਕੁਛ ਨਹੀਂ ਹੈ। ਬੰਦਾ ਤਾਂ ਬਹੁਤ ਸੋਚਦਾ ਹੈ। ਨਰ ਚਾਹਤ ਕੁਛ ਔਰ, ਔਰੈ ਕੀ ਔਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਬਾਸੀ ਗਲ ਪਰੀ। ਤੇ ਉਹਦੀ ਕਿਰਪਾ ਦੇ ਨਾਲ ਜੀਵਨ ਵੀ ਮਿਲੇ, ਪੂਰਾ ਗੁਰੂ ਵੀ ਮਿਲੇ, ਪੂਰਨ ਪੁਰਖ ਵੀ ਮਿਲ ਜਾਣ। ਅਰਦਾਸ ਹੈ ਹਰ ਰੋਜ਼, ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਵਾਹਿਗੁਰੂ ਜੀ ਤੇਰਾ ਨਾਮ ਚਿੱਤ ਤਾਂ ਆਉਣਾ ਜੇ ਤੇਰੇ ਪਿਆਰੇ ਸਾਨੂੰ ਮਿਲ ਜਾਣ, ਤੈਨੂੰ ਮਿਲੇ ਹੋਏ ਮਿਲ ਜਾਣ। ਫਰੀਦ ਸਾਹਿਬ ਜੀ ਨੂੰ ਐਵੇਂ ਥੋੜ੍ਹੀ ਕਿਹਾ ਸੀ, ਛੱਤੀ ਸਾਲ ਜੰਗਲਾਂ ਦੇ ਕੰਡੇ ਭੰਨੇ ਨੇ, ਫਿਰ ਸਰੀਰ ਹੋ ਗਿਆ ਬਿਲਕੁਲ ਨਿਢਾਲ, ਫੇਰ ਵੀ ਫੇਰ ਵੀ ਆਪਣੇ ਕਰਮਾਂ ਨੂੰ ਦੋਸ਼ ਦਿੰਦਾ ਹੈ, ਰੱਬ ਨੂੰ ਨਹੀਂ ਦੋਸ਼ ਦਿੱਤਾ ਉਹਨੇ। ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੈ ਕਾਗ। ਅੱਗੇ ਪਤਾ ਕੀ ਕਹਿੰਦੇ ਨੇ? ਅਜੈ ਸੋ ਰੱਬ ਨਾ ਬੌੜਿਓ। ਕਿਉਂ ਨਹੀਂ ਬੌੜਿਆ? ਇਹਦਾ ਮਤਲਬ ਦੇਖ ਬੰਦੇ ਦੇ ਭਾਗ, ਮੇਰੇ ਭਾਗ ਹੀ ਬੰਦੇ ਦੇ ਮਾੜੇ ਨੇ, ਭਾਗ ਹੀ ਮੇਰੇ ਮਾੜੇ ਹਨ, ਉਹਦੇ ਵੱਲੋਂ ਕੋਈ ਦੇਰ ਨਹੀਂ ਹੈ।